ਭਗਵਾਨ ਵਾਲਮੀਕ ਮਹਾਰਾਜ ਜੀ ਦੇ ਪ੍ਰਗਟ ਦਿਵਸ ਦਾ ਸ਼ਹਿਰ ਦੇ ਵਿੱਚ ਸਮੂਹ ਭਗਵਾਨ ਵਾਲਮੀਕ ਮਹਾਰਾਜ ਜੀ ਵੈਲਫੇਅਰ ਸੁਸਾਇਟੀ ਵੱਲੋਂ ਪ੍ਰੋਗਰਾਮ ਆਰਗੇਨਾਈਜ਼ ਕੀਤਾ ਗਿਆ। ਹੋਣਾ ਪਿਛਲੇ ਹਫਤੇ ਸੀ, ਮੀਂਹ ਪੈ ਗਿਆ ਤੇ ਉਹਦੇ ਕਰਕੇ ਆਪਾਂ ਇਸ ਹਫਤੇ ਪਲਾਨ ਕੀਤਾ ਇਹਨੂੰ। ਦੇਖੋ, ਭਗਵਾਨ ਵਾਲਮੀਕ ਮਹਾਰਾਜ ਜੀ ਨੇ ਰਮਾਇਣ ਦੀ ਰਚਨਾ ਕੀਤੀ ਤੇ ਸਾਨੂੰ ਦੱਸਿਆ ਵੀ ਜ਼ਿੰਦਗੀ 'ਚ ਹੋਣਾ ਕੀ ਹੈ, ਤੇ ਔਰ ਸਾਨੂੰ ਉਹਨਾਂ ਦੇ ਜਿਹੜੇ ਚੱਲੇ ਹੋਏ ਰਾਹਾਂ ਤੇ ਚੱਲਣ ਦੀ ਲੋੜ ਹੈ, ਜਿਹੜਾ ਰਾਹ ਉਹਨਾਂ ਨੇ ਸਾਨੂੰ ਦਿਖਾਇਆ। ਤੇ ਭਗਵਾਨ ਰਾਮਚੰਦਰ ਜੀ ਮਹਾਰਾਜ, ਸੀਤਾ ਜੀ, ਲਕਸ਼ਮਣ ਜੀ, ਸਾਰਾ ਕੁਝ ਉਹਨਾਂ ਨੇ ਪਹਿਲਾਂ ਹੀ ਦੱਸਤਾ ਸੀ ਕੀ ਹੋਣਾ। ਸੋ ਸਮੂਹ ਇਲਾਕਾ ਨਿਵਾਸੀਆਂ ਨੂੰ ਤੇ ਕਮੇਟੀ ਨੂੰ ਮੈਂ ਅੱਜ ਦੇ ਇਸ ਦਿਹਾੜੇ ਦੀ, ਜਿਹੜਾ ਆਪਾਂ ਭਗਵਾਨ ਵਾਲਮੀਕ ਮਹਾਰਾਜ ਜੀ ਦਾ ਪ੍ਰਗਟ ਦਿਵਸ ਮਨਾ ਰਹੇ ਹਾਂ, ਬਹੁਤ ਬਹੁਤ ਮੁਬਾਰਕਾਂ, ਲੱਖ ਲੱਖ ਵਧਾਈ।
ਅੱਜ ਮੈਂ ਲੱਖ ਲੱਖ ਵਧਾਈ ਦੇਣਾ ਚਾਹੁੰਦਾ। ਸੁਲਤਾਨਪੁਰ ਲੋਧੀ ਦੇ ਵਿੱਚ ਸ਼ੋਭਾ ਯਾਤਰਾ ਭਗਵਾਨ ਸ਼੍ਰੀ ਵਾਲਮੀਕ ਜੀ ਦੀ ਨਿਕਲ ਰਹੀ ਆ। ਇਹ ਜਿਹੜਾ ਮੁਹੱਲਾ ਸਾਡਾ ਸਦਾ ਹੀ ਬਹੁਤ ਵਧੀਆ ਤਰੀਕੇ ਦੀਆਂ ਝਾਕੀਆਂ ਔਰ ਜਿਹੜਾ ਪੁਰਾਣਾ ਇਤਿਹਾਸ ਜਿਹੜਾ ਭਗਵਾਨ ਵਾਲਮੀਕ ਜੀ ਦੇ ਨਾਲ ਜੁੜਿਆ, ਸਾਰਾ ਜਿਹੜਾ ਝਾਕੀਆਂ ਦੇ ਜ਼ਰੀਏ ਅ, ਬੱਚਿਆਂ ਤੱਕ ਔਰ ਆਉਣ ਵਾਲੀ ਪੀੜ੍ਹੀ ਜਿਹੜੀ ਉਹਦੇ ਤੱਕ ਦੱਸਦੇ ਆ ਵੀ ਕੀ ਗੁਰੂਆਂ ਪੀਰਾਂ ਦੇ ਆਪਣੀ ਅ, ਕੁਰਬਾਨੀਆਂ ਸੀ, ਕੀ ਉਹਨਾਂ ਨੇ ਜਿਹੜਾ ਅ, ਕੰਮ ਕੀਤੇ ਸੀ, ਉਹਨਾਂ ਦੇ ਜਿਹੜੇ ਪਾਏ ਪੂਰਿਆਂ ਤੇ ਚੱਲਣਾ ਚਾਹੀਦਾ। ਅ, ਹਨੂੰਮਾਨ ਜੀ ਦੀ ਕਿੱਡੀ ਵੱਡੀ ਮੂਰਤੀ ਜਿਹੜੀ ਅ, ਜਿਹੜੀ ਅ, ਝਾਕੀ ਜਿਹੜੀ ਨਿਕਲਣੀ ਆ ਸ਼ੋਭਾ ਯਾਤਰਾ ਚ, ਮੈਂ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ, ਇਸ ਮਹੱਲੇ ਵਾਲੇ ਨੂੰ ਤੇ ਉੱਧਰ ਦੇ ਮਹੱਲੇ ਵਾਲੇ ਨੂੰ ਵੀ, ਜਿਨ੍ਹਾਂ ਨੇ ਬੜੇ ਵਧੀਆ ਤਰੀਕੇ ਨਾਲ ਇਹ ਸ਼ੋਭਾ ਯਾਤਰਾ ਅਰੇਂਜ ਕੀਤੀ ਆ।